ਆਇਤ ਤਾਂ ਲਿਖਿਆ, ਉਹਨਾਂ ਨੂੰ ਇਹ ਆਖਿਆ ਗਿਆ ਕਿ ਨਾ ਧਰਤੀ ਦੇ ਘਾਹ ਦਾ, ਨਾ ਕਿਸੇ ਹਰਿਆਉਲੀ ਦਾ ਤੇ ਨਾ ਕਿਸੇ ਰੁੱਖ ਦਾ ਵਿਗਾੜ ਕਰੋ, ਪਰ ਨਿਰਾ ਉਹਨਾਂ ਮਨੁੱਖਾਂ ਦਾ ਜਿਨ੍ਹਾਂ ਦੇ ਮੱਥੇ ਉੱਤੇ ਪਰਮੇਸ਼ਰ ਦੀ ਮੋਹਰ ਨਹੀਂ ਲੱਗੀ। ਹਾਲੇਲੂਇਆ। ਜਿਨ੍ਹਾਂ ਦੇ ਮੱਥੇ ਉੱਤੇ ਪਰਮੇਸ਼ਰ ਦੀ ਮੋਹਰ ਨਹੀਂ ਲੱਗੀ, ਵਚਨ 'ਚ ਲਿਖਿਆ ਉਹਨਾਂ ਦਾ ਵਿਗਾੜ ਕੀਤਾ ਜਾਣਾ ਹੈ। ਹਾਲੇਲੂਇਆ। ਤੋਂ ਪੰਜ ਮਹੀਨਿਆਂ ਤੀਕ ਲੋਕ ਤੜਫਣਗੇ ਇਸ ਦਰਦ ਦੇ ਨਾਲ, ਉਹਨਾਂ ਦੀ ਮੌਤ ਨਹੀਂ ਹੋਣੀ। ਉਹਨਾਂ ਨੇ ਮੰਗਣੀ ਮੌਤ ਆ ਪਰਮੇਸ਼ਰ ਦੇ ਕੋਲੋਂ, ਪਰ ਉਹ ਵਚਨ 'ਚ ਲਿਖਿਆ ਉਹਨਾਂ ਨੂੰ ਮੌਤ ਨਹੀਂ ਆਉਣੀ। ਹਾਲੇਲੂਇਆ। ਪਰ ਇਹ ਸਾਰਾ ਕੁਝ ਵਿਗਾੜ ਉਹਨਾਂ ਲੋਕਾਂ ਦਾ ਹੋਣਾ ਆ ਜਿਨ੍ਹਾਂ ਦੇ ਮੱਥੇ ਉੱਤੇ ਪਰਮੇਸ਼ਰ ਦੀ ਮੋਹਰ ਨਹੀਂ ਲੱਗੀ। ਵਚਨ 'ਚ ਲਿਖਿਆ ਉਹਨਾਂ ਨੂੰ ਇਹ ਆਖਿਆ ਗਿਆ, ਆਖਿਆ ਕਿੰਨੇ ਆ? ਪਰਮੇਸ਼ਵਰ ਨੇ। ਅਤੇ ਨਾ ਧਰਤੀ ਦਾ ਤੇ ਨਾ ਕਿਸੇ ਹਰਿਆਉਲੀ ਦਾ ਤੇ ਨਾ ਕਿਸੇ ਹੁਣ ਦਾ ਰੁੱਖ ਦਾ ਵਿਗਾੜ ਕਰੋ, ਪਰ ਨਿਰਾ ਉਹਨਾਂ ਮਨੁੱਖਾਂ ਦਾ ਜਿਨ੍ਹਾਂ ਦੇ ਮੱਥੇ ਉੱਤੇ ਪਰਮੇਸ਼ਰ ਦੀ ਮੋਹਰ ਨਹੀਂ ਲੱਗੀ। ਵਚਨ 'ਚ ਲਿਖਿਆ ਮੌਤ ਉਹਨਾਂ ਤੋਂ ਭੱਜ ਜਾਵੇਗੀ। ਅਗਲੀ ਆਇਤ ਪੜੋਗੇ ਤੇ ਉਹਨਾਂ ਨੂੰ ਮੌਤ ਨਹੀਂ ਮਿਲਣੀ। ਮੈਂ ਤੁਹਾਨੂੰ ਪੁੱਛਦੀ ਹਾਂ ਕਿ ਤੁਹਾਡੇ ਮੱਥਿਆਂ ਉੱਤੇ ਪਰਮੇਸ਼ਰ ਦੀ ਮੋਹਰ ਲੱਗ ਚੁੱਕੀ ਹੈ? ਤੁਹਾਡੇ ਮੱਥਿਆਂ ਉੱਤੇ ਪਰਮੇਸ਼ਰ ਦੀ ਮੋਹਰ ਲੱਗੀ ਹੈ? ਜੇ ਨਹੀਂ ਲੱਗੀ ਤਾਂ ਉਹਨੂੰ ਲਵਾਓ। ਇਹਦੇ ਨਾਲੋਂ ਚੰਗਾ ਆ ਸ਼ੈਤਾਨ ਦੀ ਮੋਹਰ ਲਵਾਉਣ ਨਾਲੋਂ ਚੰਗਾ ਕਿ ਪਰਮੇਸ਼ਰ ਦੀ ਮੋਹਰ ਲਵਾ ਲਓ, ਕਿ ਜਿਹਦੇ ਨਾਲ ਤੁਸੀਂ ਬਚ ਜਾਓ। ਹਾਲੇਲੂਇਆ, ਹਾਲੇਲੂਇਆ। ਕਿਉਂਕਿ ਪਰਮੇਸ਼ਰ ਦਾ ਵੀ ਵਚਨ ਸਾਨੂੰ ਇਹੀ ਦੱਸਦਾ ਹੈ ਕਿ ਅੰਤ ਦੇ ਸਮੇਂ ਵਿੱਚ ਸਿਰਫ ਉਹੀ ਲੋਕ ਬਚਾਏ ਜਾਣ ਜਿਨ੍ਹਾਂ ਦੇ ਉੱਤੇ ਪਰਮੇਸ਼ਰ ਦੀ ਮੋਹਰ ਲੱਗੀ ਹੈ। ਜਿੱਦਾਂ ਆਪਾਂ ਬਾਹਰ ਜਾਣਾ ਹੋਵੇ ਨਾ, ਤੇ ਪਾਸਪੋਰਟ ਬਣਾਇਆ ਹੋਵੇ, ਤੇ ਜਿੰਨਾ ਚਿਰ ਅਸੀਂ ਉਹ ਬਾਹਰ ਦੇ ਮੁਲਕ ਦੀ ਜਿੱਥੇ ਜਿਹੜੇ ਵੀ ਆਪਾਂ ਦੇਸ਼ ਵਿੱਚ ਜਾਣਾ ਉੱਥੋਂ ਦੀ ਮੋਹਰ ਨਹੀਂ ਨਾ ਲੱਗਦੀ ਤੇ ਅਸੀਂ ਨਹੀਂ ਜਾਂਦੇ। ਇਸੇ ਤਰ੍ਹਾਂ ਹੀ ਅਸੀਂ ਉੱਥੇ ਸਵਰਗ ਵਿੱਚ ਨਹੀਂ ਜਾ ਸਕਣਾ ਜਦ ਤੱਕ ਸਾਡੇ ਮੱਥੇ ਉੱਤੇ ਪਰਮੇਸ਼ਰ ਦੀ ਮੋਹਰ ਨਹੀਂ ਲੱਗਦੀ। ਹਾਲੇਲੂਇਆ। ਇਹ ਧਰਤੀ ਦੇ ਕੰਮ ਜਿਹੜੇ ਧਰਤੀ ਉੱਤੇ ਰਹਿ ਜਾਣੇ ਆ, ਸਾਡੇ ਕੋਲ ਹਰ ਕੰਮ ਕਰਨ ਵਾਸਤੇ ਟਾਈਮ ਹੈਗਾ, ਪਰ ਪਰਮੇਸ਼ਰ ਵਾਸਤੇ ਸਾਡੇ ਕੋਲ ਸਮਾਂ ਹੈ ਨਹੀਂ ਹੈ। ਹਾਲੇਲੂਇਆ। ਤੁਹਾਨੂੰ ਨਹੀਂ ਪਤਾ, ਵਚਨ 'ਚ ਲਿਖਿਆ ਜਦੋਂ ਯਿਸੂ ਮਸੀਹ ਨੇ ਆਉਣਾ ਤੇ ਹਰ ਅੱਖ ਉਹਨੂੰ ਉਦੋਂ ਵੇਖੇਗੀ। ਇਹ ਨਹੀਂ ਕਿ ਦੁਸ਼ਟ ਨਹੀਂ ਉਹਨੂੰ ਵੇਖਣਗੇ, ਹਰ ਅੱਖ ਉਹਨੂੰ ਉਸ ਟਾਈਮ ਵੇਖੇਗੀ। ਤੇ ਵਚਨ 'ਚ ਲਿਖਿਆ ਉਹ ਛਾਤੀਆਂ ਪਿੱਟਣਗੇ ਤੇ ਰੋਣਗੇ। ਉਹ ਇਸ ਕਰਕੇ ਰੋਣਗੇ ਕਿਉਂਕਿ ਉਹਨਾਂ ਨੇ ਪਰਮੇਸ਼ਰ ਨੂੰ ਕਬੂਲ ਨਹੀਂ ਕੀਤਾ, ਉਹਦੇ ਵਚਨ ਨੂੰ ਕਬੂਲ ਨਹੀਂ ਕੀਤਾ, ਉਹਦੀ ਆਗਿਆਕਾਰੀ ਨਹੀਂ ਕੀਤੀ। ਜੇ ਤੁਸੀਂ ਛੋਟੇ ਤੋਂ ਛੋਟੇ ਵੀ ਕੋਈ ਕੰਮ ਕਰਦੇ ਹੋ ਨਾ ਪ੍ਰਭੂ ਦੇ ਘਰ ਵਿੱਚ, ਤੇ ਪ੍ਰਭੂ ਕਹਿੰਦਾ ਉੱਥੇ ਮੇਰਾ ਸੇਵਕ ਵੀ ਹੋਏਗਾ ਜਿੱਥੇ ਮੈਂ ਵਾਂ। ਪਰ ਸਭ ਤੋਂ ਪਹਿਲਾਂ ਪ੍ਰਭੂ ਨੂੰ ਪਹਿਲ ਦੇਣੀ, ਉਹਦੇ ਡਰ ਭੈ ਵਿੱਚ ਰਹਿ ਕੇ ਪ੍ਰਾਰਥਨਾ ਵਿੱਚ ਲੱਗੇ ਰਹਿਣਾ। ਜਿਹੜੇ ਤੁਹਾਡੇ ਵਿੱਚ ਬਚਾਏ ਨਹੀਂ ਗਏ, ਜਿਨ੍ਹਾਂ ਨੇ ਤੌਬਾ ਨਹੀਂ ਕੀਤੀ, ਉਹਨਾਂ ਨੂੰ ਵੀ ਪ੍ਰਭੂ ਦਾ ਵਚਨ ਦੇ ਕੇ ਉਹਨਾਂ ਨੂੰ ਕਹਿਣਾ ਬਪਤਿਸਮਾ ਲੈਣ, ਤੌਬਾ ਕਰਨ, ਤਾਂ ਜੋ ਉਹ ਬਚਾਏ ਜਾਣ, ਉਹ ਨਾਸ ਨਾ ਹੋਣ। Hallelujah, hallelujah.